ਰਾਜਾ ਵੜਿੰਗ ਇਹ ਸੋਚਦਾ ਕਿ ਜਿਹੜੀ ਇਹ ਕਮਿਊਨਿਟੀ ਦੇ ਲੋਕ ਆ, ਜੇ ਉਹ ਪੱਠੇ ਪਾਉਂਦਾ ਸੀ, ਕਾਲੇ ਰੰਗ ਦਾ ਸੀ, ਵੀ ਉਹਨੂੰ ਜਿਹੜਾ ਕੈਬਨਿਟ 'ਚ ਲਿਆ ਜਾਂ ਉਹਨੂੰ ਜਿਹੜਾ ਅਹੁਦੇ ਤੇ ਲਿਆ, ਉਹਦੇ ਕਹਿਣ ਦਾ ਮਤਲਬ ਇਹ ਆ ਵੀ ਇਹ ਸਿਰੀ ਲੱਗੇ ਰਹਿਣਾ ਚਾਹੀਦੇ ਸੀ, ਇਹੋ ਜਿਹੇ ਬੰਦੇ, ਇਹ ਬੰਦੇ ਉੱਪਰ ਨਹੀਂ ਹੋਣੇ ਚਾਹੀਦੇ ਸੀ। ਇਹ ਉਹਦੀ ਉਸ ਮਾਨਸਿਕਤਾ ਦਾ ਪ੍ਰਗਟਾਵਾ।
ਰੰਗ ਨੂੰ ਲੈ ਕੇ ਖਾਸ ਕਰ ਟਿੱਪਣੀ ਕੀਤੀ ਕਿ ਕਾਲੇ ਰੰਗ ਦਾ ਸੀ, ਸ਼ਾਹ ਕਾਲਾ, ਮਤਲਬ ਪੂਰਾ ਡਿਟੇਲ ਦੇ ਵਿੱਚ।
ਜਿਹੜਾ ਲੇਬਰ ਦੇ ਕੰਮ ਕਰਨੇ, ਕੰਸਟਰਕਸ਼ਨ ਦੇ ਕੰਮ ਕਰਨੇ, ਤੇ ਉਹਨਾਂ ਨੇ ਕਾਲੇ ਹੀ ਹੋਣਾ ਬਈ। ਤੇ ਚਿਹਰੇ ਤੇ ਨੂਰ ਤਾਂ ਫਿਰ ਰਾਜੇ ਵੜਿੰਗ ਵਰਗਿਆਂ ਦੇ ਰਹਿਣਾ ਨਾ, ਜਿਨ੍ਹਾਂ ਨੇ ਲੋਕਾਂ ਦੇ ਸਿਰ ਤੇ ਪਲਣਾ, ਉਹਨਾਂ ਦਾ ਪੈਸਾ ਖਾਣਾ ਤੇ ਉਹਦੇ ਤੇ ਐਸ਼ ਕਰਨੀ। SC ਕਮਿਸ਼ਨ ਪੰਜਾਬ ਦੇ ਵਿੱਚ ਚਿੱਟਾ ਹਾਥੀ ਹੈ। SC ਕਮਿਸ਼ਨ ਜੇ ਬੋਲੂ ਤੇ ਕਿਸੇ ਹਾਈਲਾਈਟ ਤੇ, ਤੇ ਜਿਹੜਾ ਕੋਈ ਬਿਲਕੁਲ ਮਤਲਬ ਮਾਤੜ ਬੰਦਾ ਹੈ ਉਸ ਮਸਲੇ ਤੇ ਬੋਲੂ। ਰਾਜੇ ਵੜਿੰਗ ਵਾਲੇ ਤੇ ਤਾਂ ਉਹ ਇਸ ਕਰਕੇ ਆ ਕਿ ਚਲੋ ਉਹਨਾਂ ਦੀ ਵਿਰੋਧੀ ਪਾਰਟੀ ਹੈ। ਚੰਦ ਭਾਨ ਦੇ ਵਿੱਚ ਸੌ ਤੋਂ ਉੱਪਰ ਜਿਹੜੇ ਮਜ਼ਦੂਰਾਂ ਨੂੰ ਘਰੇ ਵੜ ਕੇ ਕੁੱਟਿਆ, ਘਰ ਤੋੜਤੇ, ਬੂਹੇ ਤੋੜਤੇ, ਔਰਤਾਂ ਨੂੰ ਕੁੱਟਿਆ, ਬੱਚਿਆਂ ਨੂੰ ਕੁੱਟਿਆ ਔਰ ਇਕਤਾਲੀ ਬੰਦੇ ਚੱਕ ਕੇ ਜੇਲ੍ਹ ਦੇਤੇ ਤੇ ਬੇਤਹਾਸ਼ਾ ਤਸ਼ੱਦਦ ਢਾਇਆ ਪੁਲਿਸ ਨੇ। SC ਕਮਿਸ਼ਨ ਦਾ ਮੂੰਹ ਟੁੱਟ ਜੇ ਇੱਕ ਸ਼ਬਦ ਵੀ ਬੋਲਿਆ ਹੋਵੇ। ਸੰਗਰੂਰ ਦੇ ਵਿੱਚ ਜਿਹੜੇ SC ਕਮਿਊਨਿਟੀ ਦੇ ਲੋਕ ਨੇ, ਅੱਠ ਸੌ ਨੌ ਸੌ ਦੇ ਕਰੀਬ ਗ੍ਰਿਫਤਾਰੀਆਂ ਹੋਈਆਂ, ਔਰਤਾਂ ਨੂੰ ਜੇਲ੍ਹਾਂ 'ਚ ਰੋਲਿਆ ਗਿਆ। SC ਕਮਿਸ਼ਨ ਇੱਕ ਸ਼ਬਦ ਤੱਕ ਨਹੀਂ ਬੋਲੀ। ਫਾਰਮੈਲਿਟੀ ਲਈ ਬਣਾਇਆ ਹੋਇਆ ਕਮਿਸ਼ਨ ਆ, ਇਹਦੇ 'ਚੋਂ ਕੱਢਣ ਪਾਉਣ ਨੂੰ ਕੁਛ ਨਹੀਂਗਾ। ਉਸ ਬ੍ਰਾਹਮਣਵਾਦ ਦੇ ਜਿਹੜਾ ਪ੍ਰਗਟਾਵੇ ਦੇ ਵਿੱਚੋਂ ਹੀ ਸਾਰੀਆਂ ਗੱਲਾਂ ਰਾਜਾ ਵੜਿੰਗ ਬੋਲਦਾ, ਇਹੀ ਆਰਐਸਐਸ ਕਹਿੰਦੀ ਹੈ। ਇਹਦਾ ਮਤਲਬ ਵੀ ਰਾਜਾ ਹੁਣ ਆਰਐਸਐਸ ਦੀ ਜਿਹੜੀ ਬੋਲੀ ਆ ਉਹ ਬੋਲ ਰਿਹਾ। ਆਮ ਆਦਮੀ ਪਾਰਟੀ ਦਾ ਤਾਂ ਮਨਿੰਦਰ ਜੀ ਇਹ ਆ, ਇਹਨਾਂ ਨੇ ਤੁਸੀਂ ਇੱਕ ਕੰਮ ਦੱਸ ਦਿਓ ਜਿਹੜਾ SC ਕਮਿਊਨਿਟੀ ਲਈ ਕੀਤਾ ਹੋਵੇ, ਇੱਕ ਸਿੰਗਲ ਕੰਮ ਤੇ ਸਿੰਗਲ ਮੀਟਿੰਗ ਜਿਹੜੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਜੇ ਇੱਕ ਵੀ ਕੀਤੀ ਹੋਵੇ ਭਗਵੰਤ ਮਾਨ ਨੇ ਤੇ ਉਹ ਦੱਸ ਦਿਓ। ਜੀਤਨ ਰਾਮ ਮਾਂਝੀ ਬਿਹਾਰ ਦਾ ਮੁੱਖ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਕੇ ਮੰਦਰ ਚਲਿਆ ਗਿਆ ਤੇ ਪੁਜਾਰੀਆਂ ਨੇ ਉਹਦੇ ਜਾਣ ਤੋਂ ਬਾਅਦ ਦੁੱਧ ਨਾਲ ਮੰਦਰ ਧੋਤਾ। ਮੁੱਖ ਮੰਤਰੀ ਤੋਂ ਵੱਧ ਕੀ ਬਣ ਜੇ ਬੰਦਾ? ਰਾਸ਼ਟਰਪਤੀ ਨੂੰ ਉਹਦੀ ਜਾਤ ਦੇ ਨਾਲ ਜੋੜ ਕੇ ਮਜ਼ਾਕ ਕੀਤੇ ਜਾਂਦੇ ਆ। ਤੁਸੀਂ ਕਾਸਟ ਨਾਲ ਸੰਬੰਧਿਤ ਜੋ ਮਰਜ਼ੀ ਬਣ ਜਾਓ, ਉਹ ਜੇ ਡੀਸੀ ਬਣ ਕੇ ਵੀ ਮਜ਼੍ਹਬੀ ਹੈ, ਜੇ ਉਹ ਆਈਪੀਐਸ ਬਣ ਕੇ, ਆਈਏਐਸ ਬਣ ਕੇ ਵੀ ਚਮਾਰ ਆ, ਤੇ ਫਿਰ ਉਹ ਇਹ ਕੀ ਕਰ ਲਏ ਸਮਾਜ 'ਚ ਇਸ 'ਚ? ਤੇ ਆਪਣੇ ਆਪ ਨੂੰ ਜਿਹੜੇ ਸੋ ਕਾਲਡ ਮਸੀਹੇ ਵੀ ਕਹਾਉਂਦੇ ਆ ਦਲਿਤਾਂ ਦੇ, ਉਹ ਦੱਸਣ ਉਹਨਾਂ ਕੋਲ ਕੀ ਪ੍ਰੋਗਰਾਮ ਆ। ਕਿਤੇ ਜਾਤ ਪਾਤ ਦਾ ਕੰਡਾ ਭੋਰਨ ਲਈ ਵੀ ਕੋਈ ਉਹ ਜਿਹੜਾ ਸੰਘਰਸ਼ ਕੀਤਾ ਹੋਵੇ ਜਾਂ ਕੋਈ ਕੋਈ ਪ੍ਰੋਗਰਾਮ ਦਿੱਤਾ ਹੋਵੇ ਵੀ ਸਾਡੇ ਕੋਲ ਆਹ ਪ੍ਰੋਗਰਾਮ ਆ।
ਬੀਤੇ ਦਿਨੀ ਤਰਨਤਾਰਨ ਚੋਣਾਂ ਦੇ ਪ੍ਰਚਾਰ ਦੌਰਾਨ ਕਾਂਗਰਸ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਤੋਂ ਬਾਅਦ ਉਸ ਬਿਆਨ ਤੇ ਵਿਵਾਦ ਸ਼ੁਰੂ ਹੋ ਗਿਆ। ਬਿਆਨ ਸੀ ਸਾਬਕਾ ਕੇਂਦਰੀ ਕੈਬਨਿਟ ਮੰਤਰੀ ਬੂਟਾ ਸਿੰਘ ਦੇ ਨੂੰ ਲੈ ਕੇ, ਜਿੱਥੇ ਉਹਨਾਂ ਨੇ ਬੂਟਾ ਸਿੰਘ ਦੇ ਰੰਗ, ਉਹਨਾਂ ਦੇ ਜਾਤ ਤੇ ਕੁਝ ਹੋਰ ਗੱਲਾਂ ਤੇ ਟਿੱਪਣੀ ਕੀਤੀ। ਹਾਲਾਂਕਿ ਉਹਨਾਂ ਨੇ ਆਪਣੇ ਹਿਸਾਬ ਨਾਲ ਇਹ ਗੱਲ ਕਹੀ ਕਿ ਉਹਨਾਂ ਨੂੰ ਕਾਂਗਰਸ ਨੇ ਮਾਣ ਦਿੱਤਾ, ਬੇਸ਼ੱਕ ਉਹ ਕਾਲੇ ਰੰਗ ਦੇ ਸੀ, ਇਸ ਤਰੀਕੇ ਦੀਆਂ ਕਈ ਗੱਲਾਂ ਕੀਤੀਆਂ, ਜਿਹਦੇ ਤੋਂ ਬਾਅਦ ਲੋਕਾਂ ਦੇ ਮਨ ਨੂੰ ਠੇਸ ਪਹੁੰਚੀ, ਲੋਕਾਂ ਤੇ ਖਾਸ ਕਰਕੇ ਜਿਹੜਾ ਐਸਸੀ ਸਮਾਜ ਆ ਉਹਦੇ ਮਨ ਨੂੰ ਵੱਡੇ ਪੱਧਰ ਦੇ ਉੱਤੇ ਇਸ ਗੱਲ 'ਚ ਰੋਸ ਪੈਦਾ ਹੋਇਆ ਕਿ ਕਿਹੜੀਆਂ ਗੱਲਾਂ ਕਰਨ ਬਹਿ ਗਏ ਹੈ। ਬੂਟਾ ਸਿੰਘ ਆਪਣੀ ਕਾਬਲੀਅਤ ਦੇ ਹਿਸਾਬ ਨਾਲ ਉੱਥੋਂ ਤੱਕ ਪਹੁੰਚੇ ਹੈ, ਪਰ ਰਾਜਾ ਵੜਿੰਗ ਕਿਸ ਤਰੀਕੇ ਦੇ ਨਾਲ ਇੱਕ ਜਾਤ ਪਾਤ ਦਾ ਜਿਹੜਾ ਕੀੜਾ ਹਾਲੇ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਉਸ ਚੀਜ਼ ਨੂੰ ਲੈ ਕੇ ਉਹਨਾਂ ਦਾ ਵਿਰੋਧ ਹੋ ਰਿਹਾ ਤੇ ਜਿਹਦੇ ਚੱਲਦਿਆਂ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ, ਪਰ ਉਸ ਤੋਂ ਬਾਵਜੂਦ ਵੀ ਉਹਨਾਂ ਤੇ ਪਰਚਾ ਦਰਜ ਹੋ ਗਿਆ ਤੇ ਇਸ ਮਾਮਲੇ ਤੇ SC ਕਮਿਸ਼ਨ ਵੀ ਐਕਟਿਵ ਹੋਇਆ। ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੰਗਾ ਸਿੰਘ ਆਜ਼ਾਦ ਨੇ ਨੌਜਵਾਨ ਭਾਰਤ ਸਭਾ ਤੋਂ, ਉਹ ਕਿਵੇਂ ਦੇਖਦੇ ਨੇ, ਕਿਵੇਂ ਦੇਖਦੇ ਹੋ ਰਾਜਾ? ਪਹਿਲਾਂ ਮੈਂ ਰਾਜਾ ਵੜਿੰਗ ਦੀ ਟਿੱਪਣੀ ਜਿਹੜੀ ਉਹਨਾਂ ਨੇ ਦਿੱਤੀ ਸਰਦਾਰ ਬੂਟਾ ਸਿੰਘ ਤੇ ਸਾਬਕਾ ਕੇਂਦਰੀ ਕੈਬਨਿਟ ਮੰਤਰੀ ਤੇ, ਉਹ ਟਿੱਪਣੀ ਨੂੰ ਤੁਸੀਂ ਕਿਵੇਂ ਦੇਖਦੇ
ਜਿਹੜੀ ਇਹ ਟਿੱਪਣੀ ਆ ਬੇਹੱਦ ਨਿੰਦਣਯੋਗ ਆ ਤੇ ਘਟੀਆ ਟਿੱਪਣੀ ਆ, ਤੇ ਇਹ ਰਾਜੇ ਵੜਿੰਗ ਦੀ ਜਿਹੜੀ ਉਹ ਇਸ ਸਮਾਜ ਪ੍ਰਤੀ ਮਾਨਸਿਕਤਾ ਹੈ ਉਹਦਾ ਝਲਕਾਰਾ ਹੈ ਕਿ ਇਹ ਸਮਾਜ ਬਾਰੇ ਕੀ ਸੋਚਦਾ। ਰਾਜਾ ਵੜਿੰਗ ਇਹ ਸੋਚਦਾ ਕਿ ਜਿਹੜੀ ਇਹ ਕਮਿਊਨਿਟੀ ਦੇ ਲੋਕ ਆ ਵੀ ਜੇ ਉਹ ਪੱਠੇ ਪਾਉਂਦਾ ਸੀ, ਉਹ ਕਹਿੰਦਾ ਵੀ ਉਹ ਪੱਠੇ ਪਾਉਂਦਾ ਸੀ, ਕਾਲੇ ਰੰਗ ਦਾ ਸੀ, ਵੀ ਉਹਨੂੰ ਜਿਹੜਾ ਕੈਬਨਿਟ 'ਚ ਲਿਆ ਜਾਂ ਉਹਨੂੰ ਜਿਹੜਾ ਅਹੁਦੇ 'ਤੇ ਲਿਆ, ਉਹਦੇ ਕਹਿਣ ਦਾ ਮਤਲਬ ਇਹ ਆ ਵੀ ਇਹ ਸਿਰੀ ਲੱਗੇ ਰਹਿਣਾ ਚਾਹੀਦੇ ਸੀ, ਇਹੋ ਜਿਹੇ ਬੰਦੇ ਇਹ ਥੱਲੇ ਲੋਕਾਂ 'ਚ ਕੰਮ ਕਰਦੇ ਰਹਿਣੇ ਚਾਹੀਦੇ ਸੀਗੇ, ਵੀ ਇਹ ਬੰਦੇ ਉੱਪਰ ਨਹੀਂ ਹੋਣੇ ਚਾਹੀਦੇ ਸੀ। ਇਹ ਉਹਦੀ ਉਸ ਮਾਨਸਿਕਤਾ ਦਾ ਪ੍ਰਗਟਾਵਾ ਹੈ। ਔਰ ਇਹ ਇਸ ਗੱਲ ਦਾ ਵੀ ਪ੍ਰਗਟਾਵਾ ਹੈ ਕਿ ਜਿਹੜਾ ਪੰਜ ਹਜ਼ਾਰ ਸਾਲ ਤੋਂ ਇੱਕ ਕਮਿਊਨਿਟੀ ਨੇ ਬਹੁਤ ਵੱਡੀ ਗੁਲਾਮੀ ਜਿਹੜੀ ਭੋਗੀ ਆ, ਜਿਨ੍ਹਾਂ ਨੂੰ ਜੇ ਕੋਈ ਕੰਮ ਦੀਆਂ ਗੱਲਾਂ ਸੁਣ ਵੀ ਲਈਆਂ ਜਾਂਦੀਆਂ ਸੀ ਤੇ ਬ੍ਰਾਹਮਣਵਾਦ ਨੇ ਉਹਨਾਂ ਦਾ ਹਾਲ ਇਹ ਕੀਤਾ ਕਿ ਉਹਨਾਂ ਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ, ਜੇ ਉਹ ਕੋਈ ਸ਼ਬਦ ਉਚਾਰਨ ਵੀ ਕਰ ਲੈਂਦੇ ਸੀ ਤੇ ਉਹਨਾਂ ਦੀ ਜੀਭ ਵੱਢ ਦਿੱਤੀ ਜਾਂਦੀ ਸੀ। ਵੀ ਇਹ ਉਸ ਬ੍ਰਾਹਮਣਵਾਦ ਦੇ ਜਿਹੜਾ ਪ੍ਰਗਟਾਵੇ ਦੇ ਵਿੱਚੋਂ ਹੀ ਸਾਰੀਆਂ ਗੱਲਾਂ ਰਾਜਾ ਵੜਿੰਗ ਬੋਲਦਾ। ਇਹੀ ਆਰਐਸਐਸ ਕਹਿੰਦੀ ਆ। ਇਹਦਾ ਮਤਲਬ ਵੀ ਰਾਜਾ ਹੁਣ ਆਰਐਸਐਸ ਦੀ ਜਿਹੜੀ ਬੋਲੀ ਆ ਉਹ ਬੋਲ ਰਿਹਾ। ਅਸੀਂ ਇਸ ਜਿਹੜੀ ਟਿੱਪਣੀ ਦੀ ਬੇਹੱਦ ਨਿੰਦਾ ਜਿਹੜੀ ਕਰਦੇ ਹਾਂ ਔਰ ਅਸੀਂ ਇਹਦੇ ਤੇ ਇਹ ਸਮਝਦੇ ਹਾਂ ਕਿ ਜਿਹੜਾ ਇਹ ਜਾਤ ਪਾਤ ਆ, ਇਹ ਇਹਦੀਆਂ ਜੜ੍ਹਾਂ ਜਿਹੜੀਆਂ ਉਹ ਆਰਥਿਕਤਾ ਦੇ ਵਿੱਚ ਆ ਔਰ ਇਹਦਾ ਜਿਹੜਾ ਫੈਲਾਅ ਏ ਉਹ ਸੁਪਰ ਸਟਰਕਚਰ ਦੇ ਵਿੱਚ ਆ, ਕਲਚਰ ਦੇ ਵਿੱਚ ਆ, ਹੋਰ ਸਾਡੇ ਪੋਲਿਟਿਕਸ ਦੇ ਵਿੱਚ ਆ, ਹੋਰ ਸਮਾਜ ਦੇ ਵਿੱਚ ਆ। ਉਹ ਫੈਲਾਅ ਇਹਦਾ ਇਸ ਤਰ੍ਹਾਂ ਹੋਇਆ ਵਾ। ਇਹਨੂੰ ਜਿਹੜਾ ਹਵਾ ਪਾਣੀ ਦਿੱਤਾ ਜਾਂ ਇਹਨੂੰ ਉਹ ਸਾਰਾ ਬ੍ਰਾਹਮਣਵਾਦ ਨੇ ਕੀਤਾ। ਮਨੂਵਾਦ ਨੇ ਜਿਹੜਾ ਇਹਨੂੰ ਵਿਆਹ ਸੰਸਥਾ ਦੇ ਨਾਲ ਜੋੜ ਕੇ ਤੇ ਕੰਮ ਨੂੰ ਜਾਤ ਦੇ ਨਾਲ ਜੋੜ ਕੇ ਜਿਹੜਾ ਇਹਨੂੰ ਪੱਕਿਆਂ ਕੀਤਾ, ਤੇ ਇਸੇ ਹੀ ਬ੍ਰਾਹਮਣਵਾਦ ਦੀ ਜਿਹੜੀ ਇਹ ਪੈਦਾ ਕੀਤੀ ਜਾਤ ਪਾਤ ਆ ਉਹਨੂੰ ਹੀ ਰਾਜਾ ਵੜਿੰਗ ਅੱਗੇ ਜਿਹੜਾ ਉਹ ਵਧਾ ਰਿਹਾ।
ਹੋ? ਇੱਕ ਗੱਲ ਇੱਥੇ ਜਿਹੜੀ ਆ ਜ਼ਰੂਰ ਕਰਨੀ ਬਣਦੀ ਹੈ ਕਿ ਉਹਨਾਂ ਨੇ ਰੰਗ ਨੂੰ ਲੈ ਕੇ ਖਾਸ ਕਰ ਟਿੱਪਣੀ ਕੀਤੀ ਕਿ ਕਾਲੇ ਰੰਗ ਦਾ ਸੀ, ਸ਼ਾਹ ਕਾਲਾ, ਮਤਲਬ ਪੂਰਾ ਡਿਟੇਲ ਦੇ ਵਿੱਚ ਜਿਹੜੇ ਮਤਲਬ ਉਹ ਮਜ਼ਦੂਰ ਹੁੰਦੇ ਆ ਜਾਂ ਮਜ਼੍ਹਬੀ ਸਿੱਖ ਹੀ ਅਸੀਂ ਕਹਿ ਲਈਏ ਸਿੱਧੇ ਰੂਪ ਦੇ ਵਿੱਚ, ਉਹਨਾਂ ਦੇ ਰੰਗ ਨੂੰ ਲੈ ਕੇ ਜਿਹੜੀ ਉਹ ਗੱਲ ਕਹੀ ਹੈ, ਰੰਗ ਕਾਲੇ ਕਿਉਂ? ਮਤਲਬ ਜਿਹੜੇ ਰਾਜਾ ਵੜਿੰਗ ਵਰਗੇ ਜਿਹੜੇ ਕਹਿੰਦੇ ਆ ਕਿ ਅਸੀਂ ਉੱਚੀ ਜਾਤੀ ਦੇ ਲੋਕ ਹਾਂ, ਖਾਸ ਕਰਕੇ ਉਹ ਇੱਕ ਖਾਸ ਜਾਤੀ ਨਾਲ ਸੰਬੰਧ ਰੱਖਦੇ ਜਿਹਨੂੰ ਪੰਜਾਬ 'ਚ ਉੱਚੀ ਜਾਤੀ ਵੀ ਕਹਿੰਦਾ, ਹਾਲਾਂਕਿ ਅਖੌਤੀ ਨੇ ਉੱਚੀ ਨੀਵੀਂ ਜਾਤੀ। ਰੰਗ ਕਾਲੇ ਤੇ ਉਹਨਾਂ ਨੇ ਗੱਲ ਕੀਤੀ, ਪਰ ਉਹਨਾਂ ਨੂੰ ਦੱਸਣਾ ਚਾਹੋਗੇ ਵੀ ਕਾਲੇ ਰੰਗ ਕਿਉਂ ਹੋ ਜਾਂਦੇ ਇਹਨਾਂ ਲੋਕ?
ਦੇਖੋ, ਜਿਹੜੇ ਬੰਦਿਆਂ ਨੇ ਸੀਰਾਂ ਕਰਨੀਆਂ, ਜਿਹੜੇ ਬੰਦਿਆਂ ਨੇ ਭੱਠਿਆਂ ਤੇ ਕੰਮ ਕਰਨਾ, ਇੱਟਾਂ ਕੱਢਣੀਆਂ, ਜਿਹੜੇ ਬੰਦਿਆਂ ਨੇ ਔਖੇ ਤੋਂ ਔਖੇ ਕੰਮ ਕਰਨੇ, ਜਿਹੜਾ ਲੇਬਰ ਦੇ ਕੰਮ ਕਰਨੇ, ਕੰਸਟਰਕਸ਼ਨ ਦੇ ਕੰਮ ਕਰਨੇ, ਤੇ ਉਹਨਾਂ ਨੇ ਕਾਲੇ ਹੀ ਹੋਣਾ ਬਈ। ਤੇ ਚਿਹਰੇ ਤੇ ਨੂਰ ਤਾਂ ਫਿਰ ਰਾਜੇ ਵੜਿੰਗ ਵਰਗਿਆਂ ਦੇ ਰਹਿਣਾ ਨਾ, ਜਿਨ੍ਹਾਂ ਨੇ ਲੋਕਾਂ ਦੇ ਸਿਰ ਤੇ ਪਲਣਾ, ਜਿਨ੍ਹਾਂ ਨੇ ਲੋਕਾਂ ਨੂੰ ਮੂਰਖ ਬਣਾ ਕੇ ਲੁੱਟਣਾ, ਉਹਨਾਂ ਦੇ ਅਖੌਤੀ ਵੋਟ ਰਾਜ ਤੇ ਐਸ਼ ਕਰਨੀ, ਉਹਨਾਂ ਦਾ ਪੈਸਾ ਖਾਣਾ ਤੇ ਉਹਦੇ ਤੇ ਐਸ਼ ਕਰਨੀ, ਤੇ ਚਿਹਰੇ ਤੇ ਨੂਰ ਤਾਂ ਰਾਜੇ ਵੜਿੰਗ ਵਰਗਿਆਂ ਦੇ ਹੋ ਸਕਦਾ ਨਾ। ਤੇ ਜਿਹੜੇ ਲੋਕ ਦੁਨੀਆ ਦੇ ਸਿਰਜਣਹਾਰੇ ਆ, ਜਿਨ੍ਹਾਂ ਨੇ ਹਰ ਇੱਕ ਚੀਜ਼ ਪੈਦਾ ਕੀਤੀ ਆ, ਜਿਨ੍ਹਾਂ ਨੇ ਹਰ ਉਹ ਇੱਕ ਚੀਜ਼ ਬਣਾਈ ਜਿਹੜੀ ਮਨੁੱਖ ਦੀ ਜ਼ਿੰਦਗੀ ਨੂੰ ਸੌਖੀ ਬਣਾਉਣ ਲਈ ਆ, ਜਿਨ੍ਹਾਂ ਨੇ ਅਨਾਜ ਪੈਦਾ ਕੀਤੇ ਆ, ਜਿਨ੍ਹਾਂ ਨੇ ਦੁਨੀਆ ਦੀਆਂ ਹਰ ਸ਼ੈਆਂ ਪੈਦਾ ਕੀਤੀਆਂ, ਉਹ ਤਾਂ ਕਿਰਤ 'ਚ ਲੱਗੇ ਹੋਏ ਲੋਕ ਨੇ। ਇਸ ਕਰਕੇ ਉਹਨਾਂ ਕੋਲ ਕਿੰਨਾ ਕਿੱਥੇ ਟਾਈਮ ਆ ਸੱਜਣ ਸਵਾਰਨ ਦਾ, ਉਹਨਾਂ ਕੋਲੇ ਕਿੱਥੇ ਟਾਈਮ ਆ, ਉਹਨਾਂ ਕੋਲ ਕਿੱਥੇ ਖੁਰਾਕ ਇਹੋ ਜਿਹੀ। ਇਸ ਕਰਕੇ ਉਹ ਬੰਦੇ ਤਾਂ ਜਿਹੜੇ ਕਿਰਤ 'ਚ ਲੱਗੇ ਹੋਏ ਆ ਉਹ ਇਹੋ ਜਿਹੇ ਹੋਣਗੇ। ਹਾਂ, ਜਿਹੜੇ ਕੋਈ ਪਸ਼ਮੀਨਾ ਸਕਿਨ ਨਾਲ ਦੇ ਉਹ ਤਾਂ ਰਾਜੇ ਵੜਿੰਗ ਵਰਗੇ ਹੋ ਸਕਦੇ ਆ ਜਾਂ ਉਹਦੇ ਘਰਦਿਆਂ ਵਰਗੇ ਹੋ ਸਕਦੇ ਆ। ਇਹਦੇ ਤਾਂ ਮੈਂ ਇਹੀ ਕਹਿਣਾ ਚਾਹੂੰਗਾ।
ਅੱਛਾ, ਉਸ ਤੋਂ ਬਾਅਦ SC ਕਮਿਸ਼ਨ ਐਕਟਿਵ ਹੋਇਆ, ਜਿਨ੍ਹਾਂ ਨੇ ਇੱਥੋਂ ਤੱਕ ਵੀ ਕਿਹਾ ਕਿ ਡੀਸੀ ਤਰਨਤਾਰਨ ਨੂੰ ਵੀ ਉਹਨੂੰ ਤੜੀ ਪਾਰ ਤਰਨ ਦੇ ਵਿੱਚੋਂ ਪਰਚਾ ਤੱਕ ਦਰਜ ਕਰਨ ਦੀਆਂ ਇਨਕੁਆਇਰੀਆਂ ਤੱਕ ਖੁੱਲ੍ਹ ਚੁੱਕੀਆਂ। SC ਕਮਿਸ਼ਨ ਦਾ ਇਸ ਮੁੱਦੇ ਤੇ ਰਵੱਈਆ ਤੇ ਬਾਕੀ ਦਾ?
SC ਕਮਿਸ਼ਨ ਪੰਜਾਬ ਦੇ ਵਿੱਚ ਚਿੱਟਾ ਹਾਥੀ ਆ। SC ਕਮਿਸ਼ਨ ਜੇ ਬੋਲੂ ਤੇ ਕਿਸੇ ਹਾਈਲਾਈਟ ਤੇ, ਤੇ ਜਿਹੜਾ ਕੋਈ ਬਿਲਕੁਲ ਮਤਲਬ ਮਾਤੜ ਬੰਦਾ ਹੈ ਉਸ ਮਸਲੇ ਤੇ ਬੋਲੂ ਉਹ, ਠੀਕ ਹੈ। ਜਦੋਂ ਕੋਈ ਤਕੜਾ ਹੋਵੇ ਮੂਹਰੇ ਬਿਲਕੁਲ ਨਹੀਂ ਬੋਲਦਾ। ਰਾਜੇ ਵੜਿੰਗ ਵਾਲੇ ਤੇ ਤਾਂ ਉਹ ਇਸ ਕਰਕੇ ਆ ਕਿ ਚਲੋ ਉਹਨਾਂ ਦੀ ਵਿਰੋਧੀ ਪਾਰਟੀ ਆ, ਕਿਉਂਕਿ ਜਿਹੜਾ SC ਕਮਿਸ਼ਨ ਦਾ ਚੇਅਰਮੈਨ ਆ ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਲਿਆ ਉਹਨਾਂ ਨੇ ਬਸਪਾ 'ਚੋਂ ਗੜੀ, ਜਸਵੀਰ ਸਿੰਘ ਗੜੀ, ਉਹਨੂੰ ਲਿਆ ਕੇ ਉਹਨੂੰ ਚੇਅਰਮੈਨ ਲਾਤਾ। ਉਹ ਤਾਂ ਆਪਦੀ ਪੋਲੀਟੀਕਲੀ ਉਹਦੇ 'ਚ ਬੋਲ ਰਿਹਾ। ਨਹੀਂ ਤਾਂ ਮੈਂ ਤੁਹਾਨੂੰ ਸੈਂਕੜੇ ਇਹੋ ਜਿਹੀਆਂ ਉਦਾਹਰਨਾਂ ਤੁਹਾਨੂੰ ਮੈਂ ਦੱਸ ਸਕਦਾ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਘਟੀਆਂ ਨੇ ਤੇ SC ਕਮਿਸ਼ਨ ਘੁੰਗਣੀਆਂ ਵੱਟ ਕੇ ਬੈਠਾ ਰਿਹਾ, ਇੱਕ ਬਿਆਨ ਤੱਕ ਨਹੀਂ ਆਇਆ ਇਹਨਾਂ ਦਾ। ਚੰਦ ਭਾਣ ਗਵਾਂਢ ਪਿੰਡ ਆਪਣੇ ਜੈਤੋ ਦੇ ਨਾਲ ਲੱਗਦਾ ਪਿੰਡ ਆ, ਚੰਦ ਭਾਣ ਦੇ ਵਿੱਚ ਸੌ ਤੋਂ ਉੱਪਰ ਜਿਹੜੇ ਮਜ਼ਦੂਰਾਂ ਨੂੰ ਘਰੇ ਵੜ ਕੇ ਕੁੱਟਿਆ, ਘਰ ਤੋੜਤੇ, ਬੂਹੇ ਤੋੜਤੇ, ਔਰਤਾਂ ਨੂੰ ਕੁੱਟਿਆ, ਬੱਚਿਆਂ ਨੂੰ ਕੁੱਟਿਆ ਔਰ ਇਕਤਾਲੀ ਬੰਦੇ ਚੱਕ ਕੇ ਜੇਲ੍ਹ ਦੇਤੇ ਤੇ ਬੇਤਹਾਸ਼ਾ ਤਸ਼ੱਦਦ ਢਾਇਆ ਪੁਲਿਸ ਨੇ। SC ਕਮਿਸ਼ਨ ਦਾ ਮੂੰਹ ਟੁੱਟ ਜੇ ਇੱਕ ਸ਼ਬਦ ਵੀ ਬੋਲਿਆ ਹੋਵੇ ਤਾਂ ਬਿਲਕੁਲ ਵੀ ਗੜੀ ਦਾ ਕੋਈ ਮੈਨੂੰ ਦਿਖਾ ਦਿਓ ਵੀ ਉਹਦਾ ਸੂਓ ਮੋਟੋ ਨੋਟਿਸ ਲੈ ਲਿਆ ਹੋਵੇ, ਬਿਲਕੁਲ ਸਾਇਲੈਂਟ ਰਹੇ ਆ। ਸੰਗਰੂਰ ਦੇ ਵਿੱਚ ਜਿਹੜੇ SC ਕਮਿਊਨਿਟੀ ਦੇ ਲੋਕ ਨੇ ਉਹ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਵਾਸਤੇ ਕਾਫੀ ਲੰਮੇ ਸਮੇਂ ਤੋਂ ਜੱਦੋ-ਜਹਿਦ ਕਰ ਰਹੇ ਨੇ, ਕਾਨੂੰਨੀ ਹੱਕ ਆ ਉਹਨਾਂ ਦਾ। ਉਹ ਇੱਕ ਰਾਜੇ ਦੀ ਜਿਹੜੀ ਜੀਂਦ ਦੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਆ, ਉਹਦੇ ਤੇ ਦਾਅਵੇਦਾਰੀ ਪੇਸ਼ ਕਰਨਾ ਚਾਹੁੰਦੇ ਸੀਗੇ। ਉਹਨਾਂ ਨੇ ਇੱਥੇ ਜਦੋਂ ਪ੍ਰੋਟੈਸਟ ਰੱਖਿਆ ਤੇ ਅੱਠ ਸੌ ਨੌ ਸੌ ਦੇ ਕਰੀਬ ਗ੍ਰਿਫਤਾਰੀਆਂ ਹੋਈਆਂ, ਔਰਤਾਂ ਨੂੰ ਜੇਲ੍ਹਾਂ 'ਚ ਰੋਲਿਆ ਗਿਆ, ਉਹਨਾਂ ਦੇ ਲੀਡਰ ਫੜ ਫੜ ਜੇਲ੍ਹ ਦੇ ਤੇ ਐਡੀ ਵੱਡੀ ਕਮਿਊਨਿਟੀ ਤੇ ਇੰਨਾ ਪੁਲਿਸ ਨੇ ਤਸ਼ੱਦਦ ਢਾਇਆ, SC ਕਮਿਸ਼ਨ ਇੱਕ ਸ਼ਬਦ ਤੱਕ ਨਹੀਂ ਬੋਲਿਆ। ਤੁਸੀਂ ਹੋਰ ਬਹੁਤ ਸਾਰੇ ਹਾਈਲਾਈਟ ਮਾਮਲੇ ਦੇਖ ਲਓ, ਉਹਦੇ ਤੇ ਬਿਲਕੁਲ ਇਹ ਸਾਇਲੈਂਟ ਰਹਿੰਦੇ ਆ। ਇਹ ਸਿਰਫ ਤੇ ਸਿਰਫ ਜਿਹੜਾ ਫਾਰਮੈਲਿਟੀ ਲਈ ਬਣਾਇਆ ਹੋਇਆ ਕਮਿਸ਼ਨ ਆ, ਇਹਦੇ ਚੋਂ ਕੱਢਣ ਪਾਉਣ ਨੂੰ ਕੁਛ ਨਹੀਂਗਾ। ਅਸੀਂ ਜਵਾਰੇ ਵਾਲੇ ਕਾਂਡ 'ਚ ਵੀ ਦੇਖਦੇ ਰਹੇ ਇਹਨਾਂ ਨੂੰ, ਇਹਨਾਂ ਤੋਂ ਕੁਛ ਨਹੀਂ ਸਰਿਆ ਗੁਜ਼ਰਿਆ। ਅਸੀਂ ਉੱਥੇ ਹੋਰ ਕਈ ਕੇਸਾਂ ਦੇ ਵਿੱਚ ਦੇਖਿਆ, ਇਹ ਸਿਰਫ ਤੇ ਸਿਰਫ ਫਾਰਮੈਲਿਟੀ ਕਰਨ ਆਉਂਦੇ ਆ, ਕਿਉਂਕਿ ਹੁਣ ਐਸਸੀ ਹੁਣ ਪੈਂਤੀ ਪਰਸੈਂਟ ਨੇ, ਆਬਾਦੀ ਪੈਂਤੀ ਪਰਸੈਂਟ ਆ, ਕਿਵੇਂ ਨਾ ਕਿਵੇਂ ਉਹਨਾਂ ਨੂੰ ਇਹ ਦੱਸਣਾ ਵੀ ਹਾਂ ਇਹ ਉਹਨਾਂ ਦੇ ਨੁਮਾਇੰਦੇ ਨੇ, ਇਹਨਾਂ ਦੀ ਸੁਣੀ ਜਾਂਦੀ ਆ ਉੱਥੇ। ਕਰਨ ਕਰਾਉਣ ਨੂੰ ਇਹਨਾਂ ਦੇ ਪੱਲੇ ਧੇਲਾ ਬਣੀ, ਕਰਨ ਕਰਾਉਣ ਨੂੰ ਕੁਛ ਨਹੀਂ। ਇਹ ਸਿਰਫ ਅਖਬਾਰਾਂ 'ਚ ਖਬਰ ਲਵਾ ਕੇ ਜਾਂ ਕੋਈ ਇੰਟਰਵਿਊ ਦੇ ਕੇ ਚਲੇ ਜਾਂਦੇ ਨੇ, ਇਹਨਾਂ ਦੀ ਕੋਈ ਨਹੀਂ ਸੁਣਦਾ ਉੱਥੇ।
ਕੁਝ ਲੋਕ SC ਕਮਿਸ਼ਨ ਵਾਂਗੂ ਹੀ ਜਿਹੜੇ ਆ ਉਹ ਐਸਸੀ ਲੋਕਾਂ ਦੇ, ਦਲਿਤ ਲੋਕਾਂ ਦੇ ਮਸੀਹੇ ਬਣਦੇ ਆ ਜਦੋਂ ਕੋਈ ਇਹੋ ਜਿਹਾ ਮੁੱਦਾ ਹੋ ਜਾਂਦਾ। ਵੈਸੇ ਜਿਹੜੀ ਆਮ ਲੋਕ ਮਜ਼ਦੂਰਾਂ ਦੀ ਜ਼ਿੰਦਗੀ ਹੈ, ਉਹਨਾਂ ਦੇ ਜਿਹੜੇ ਆਮ ਹਰ ਰੋਜ਼ ਜਿਨ੍ਹਾਂ ਮੁੱਦਿਆਂ ਦੇ ਨਾਲ ਉਹ ਵਿਚਾਰੇ ਜਾਣੀ ਕਿ ਹੇਠਾਂ ਉੱਤੇ ਹੁੰਦੇ ਆ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਲਗਾਤਾਰ ਸ਼ੋਸ਼ਣ ਹੁੰਦਾ, ਉਸ ਵੇਲੇ ਨਹੀਂ ਬੋਲਦੇ। ਇਹ ਵੀ ਦੋਗਲਾਪਨ ਹੈ ਕੁਝ ਲੋਕਾਂ ਦਾ।
ਬਿਲਕੁਲ ਦੋਗਲਾਪਣ ਆ ਜੀ ਇਹ। ਦੇਖੋ, ਮਜ਼ਦੂਰਾਂ ਦੇ ਜਿਹੜੇ ਜਥੇਬੰਦੀਆਂ ਨੇ, ਉਹਨਾਂ ਦਾ ਸਾਂਝਾ ਮੋਰਚਾ ਬਣਿਆ ਹੋਇਆ। ਮਜ਼ਦੂਰਾਂ ਦੇ ਸਾਂਝੇ ਮੋਰਚੇ ਨੇ ਜਿਹੜੇ ਸੈਂਕੜੇ ਪ੍ਰਦਰਸ਼ਨ ਕੀਤੇ ਹੁਣ ਤੱਕ, ਕਾਂਗਰਸ ਸਰਕਾਰ 'ਚ ਵੀ ਕੀਤੇ, ਆਮ ਆਦਮੀ ਪਾਰਟੀ ਸਰਕਾਰ 'ਚ ਵੀ ਕੀਤੇ, ਹੁਣ ਤੱਕ ਉਹਨਾਂ ਨੂੰ ਇੱਕ ਮੀਟਿੰਗ ਤੱਕ ਨਹੀਂ ਦਿੱਤੀ ਮੁੱਖ ਮੰਤਰੀ ਨੇ। ਉਹਨਾਂ ਨੂੰ ਈਵਨ ਕਿ ਚੰਨੀ ਨੇ ਮੀਟਿੰਗ ਨਹੀਂ ਦਿੱਤੀ। ਚੰਨੀ ਦਾ ਮਜ਼ਦੂਰਾਂ ਦਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਮਜ਼ਦੂਰਾਂ ਦਾ ਲੀਡਰ, ਉਹਨਾਂ ਨੇ ਬਿਠਾ ਕੇ ਉੱਥੇ ਮੋੜ ਦੇਣਾ ਉਹਨੂੰ। ਠੀਕ ਹੈ, ਇਸ ਕਰਕੇ ਵੀ ਉਹਨਾਂ ਦੇ ਮੁੱਦਿਆਂ ਤੇ ਜਦੋਂ ਕੋਈ ਗੱਲ ਆਉਂਦੀ ਹੈ, ਇਹ ਸਾਰੇ ਸਾਇਲੈਂਟ ਹੋ ਜਾਂਦੇ ਆ। ਨਹੀਂ ਤਾਂ ਹੁਣ ਜ਼ਮੀਨ ਦਾ ਮੁੱਦਾ ਮੁੱਦਾ ਕਿੱਡਾ ਵੱਡਾ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਮਸੀਹੇ ਕਹਾਉਂਦੇ ਆ ਦਲਿਤਾਂ ਦੇ, ਤੇ ਉਹ ਚੁੱਪ ਕਿਉਂ ਆ? ਸੰਗਰੂਰ ਦੇ ਵਿੱਚ ਐਡੀ ਵੱਡੀ ਮੂਵਮੈਂਟ, ਜਦੋਂ ਲੋਕ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਲਈ ਲੜ ਰਹੇ ਆ, ਜਦੋਂ ਲੋਕ ਜਿਹੜਾ ਜ਼ਮੀਨ ਦੀ ਕਾਣੀ ਵੰਡ ਖਤਮ ਕਰਨ ਲਈ ਲੜ ਰਹੇ ਆ, ਇਹਨਾਂ 'ਚ ਕੋਈ ਵੀ ਬੰਦਾ ਇਸ ਮੁੱਦੇ ਤੇ ਬੋਲਦਾ ਨਹੀਂ। ਕਿਉਂ ਨਹੀਂ ਬੋਲਦਾ? ਕਿਉਂਕਿ ਇਹ ਰੈਜ਼ਰਵੇਸ਼ਨ ਦੀ ਮਲਾਈ ਚੱਟਣ ਤੱਕ ਆ। ਇੱਕ ਜਿਹੜੀ ਲੇਅਰ ਬਣ ਚੁੱਕੀ ਆ, ਉਹ ਜਿਹੜੇ ਉਦੋਂ ਥੱਲੇ ਬੈਠੇ ਆ, ਬਹੁਤ ਵੱਡੀ ਕਮਿਊਨਿਟੀ ਬੈਠੀ ਹੈ ਥੱਲੇ, ਉਹ ਉਹਨਾਂ ਦੇ ਮੁੱਦਿਆਂ ਤੇ ਨਹੀਂ ਬੋਲਦੀ। ਉਹ ਸਿਰਫ ਤੇ ਸਿਰਫ ਇਕੱਲੇ ਜਾਂ ਕੋਈ ਰੈਜ਼ਰਵੇਸ਼ਨ ਦੇ ਜਾਂ ਨੌਕਰੀਆਂ ਵਾਲੇ ਮੁੱਦੇ ਤੇ ਬੋਲਦੇ ਆ, ਜਿਹੜੇ ਆਪਣੇ ਆਪ ਨੂੰ ਸੋ ਕਾਲਡ ਮਸੀਹੇ ਜਿਹੜੇ ਕਹਾਉਂਦੇ ਨੇ। ਔਰ ਇਹਦੇ ਤੇ ਦੇਖੋ, ਜਿਵੇਂ ਆਪਾਂ ਸਮਝਦੇ ਹਾਂ ਕਿ ਤੁਸੀਂ ਗੱਲ ਉਹਨਾਂ ਦੇ ਮੁੱਦਿਆਂ ਦੀ ਕਰੀ ਆ, ਪੰਜਾਬ 'ਚ ਦਲਿਤਾਂ ਦੇ ਬਹੁਤ ਸਾਰੇ ਮੁੱਦੇ ਨੇ। ਪੰਜਾਬ 'ਚ ਜੇ ਕਿਸੇ ਨੇ ਟਾਰਗੇਟ ਵੀ ਕਰਨਾ ਹੋਵੇ ਤੇ ਕਹਿਣਗੇ ਵੀ ਕੋਟੇ ਵਾਲੇ ਖਾ ਗਏ।
ਇਹ ਕੀ ਮਾਨਸਿਕਤਾ? ਇਹ ਵੀ ਐਸਸੀ ਕਮਿਊਨਿਟੀ ਦੇ ਖਿਲਾਫ ਮਾਨਸਿਕਤਾ ਹੈ। ਕੋਟਾ ਤਾਂ ਫੌਜੀਆਂ ਦਾ ਵੀ ਕੋਟਾ, ਸਾਬਕਾ ਸੈਨਿਕਾਂ ਦਾ ਕੋਟਾ, ਤਾਂ ਬਾਰਡਰ ਏਰੀਆ ਦਾ ਵੀ ਕੋਟਾ, ਕੋਟਾ ਤਾਂ ਹੋਰ ਕਈ ਰੂਰਲ ਏਰੀਏ ਦਾ ਵੀ ਕੋਟਾ, ਉਹਦੇ ਤੇ ਕੋਈ ਉਂਗਲ ਨਹੀਂ ਉੱਠਦੀ। ਜਦੋਂ ਕੋਈ ਰਿਜ਼ਰਵ ਰਿਜ਼ਰਵ ਕੋਟੇ ਦੀ ਗੱਲ ਆਉਂਦੀ ਆ, ਉਦੋਂ ਤੇ ਉਂਗਲ ਉੱਠਦੀ ਆ। ਇਹ ਕੋਟੇ ਤੇ ਉਂਗਲ ਨਹੀਂ ਉੱਠਦੀ। ਇਹ ਅਸਲ 'ਚ ਜਿਹੜੀ ਐਂਟੀ ਦਲਿਤ ਮਾਨਸਿਕਤਾ ਜਿਹੜੀ ਸਦੀਆਂ ਤੋਂ ਬਣੀ ਹੈ, ਜਿਹੜੀ ਪੰਜ ਹਜ਼ਾਰ ਸਾਲ ਤੋਂ ਬਣੀ ਹੈ, ਇਹ ਉਸ ਮਾਨਸਿਕਤਾ ਦਾ ਪ੍ਰਗਟਾਅ ਹੈ। ਔਰ ਇੱਥੇ ਵੱਧ ਤੋਂ ਵੱਧ ਕੀ ਬੰਦਾ, ਰਾਜੇ ਵੜਿੰਗ ਦੀ ਗੱਲ ਹੀ ਲੈ ਲਈਏ, ਜਿਹੜੀ ਉਹਦੀ ਮਾਨਸਿਕਤਾ ਝਲਕਾਰਾ ਤਾਂ ਆਪਾਂ ਦੇਖ ਹੀ ਲਿਆ। ਇਸ ਮੁਲਕ 'ਚ ਬੰਦਾ ਵੱਧ ਤੋਂ ਵੱਧ ਕੀ ਬਣ ਜੇ? ਜੀਤਨ ਰਾਮ ਮਾਂਝੀ ਬਿਹਾਰ ਦਾ ਮੁੱਖ ਮੰਤਰੀ ਬਣ ਗਿਆ, ਮੁੱਖ ਮੰਤਰੀ ਬਣ ਕੇ ਮੰਦਰ ਚਲਿਆ ਗਿਆ ਤੇ ਪੁਜਾਰੀਆਂ ਨੇ ਉਹਦੇ ਜਾਣ ਤੋਂ ਬਾਅਦ ਦੁੱਧ ਨਾਲ ਮੰਦਰ ਧੋਤਾ। ਮੁੱਖ ਮੰਤਰੀ ਤੋਂ ਵੱਧ ਕੀ ਬਣ ਜੇ ਬੰਦਾ? ਇੱਥੇ ਇੱਕ ਰਾਸ਼ਟਰਪਤੀ ਨੂੰ ਉਹਦੀ ਜਾਤ ਦੇ ਨਾਲ ਜੋੜ ਕੇ ਮਜ਼ਾਕ ਕੀਤੇ ਜਾਂਦੇ ਆ, ਠੀਕ ਆ। ਇੱਥੇ ਤੁਸੀਂ ਕਾਸਟ ਨਾਲ ਸੰਬੰਧਿਤ ਜੋ ਮਰਜ਼ੀ ਬਣ ਜਾਓ, ਉਹ ਜੇ ਡੀਸੀ ਬਣ ਕੇ ਵੀ ਮਜ਼੍ਹਬੀ ਹੈ, ਜੇ ਉਹ ਆਈਪੀਐਸ ਬਣ ਕੇ, ਆਈਐਸ ਬਣ ਕੇ ਵੀ ਚਮਾਰ ਆ, ਤੇ ਫਿਰ ਉਹ ਇਹ ਕੀ ਕਰ ਲਏ ਸਮਾਜ 'ਚ ਇਸ 'ਚ? ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਜਿਹੜੀ ਇਹ ਜਾਤ ਪਾਤ ਆ, ਜਾਤ ਪਾਤ ਆ ਜਿਹੜੀ ਬੇਸ ਦੇ ਵਿੱਚ ਵੀ ਆ, ਉਹ ਆਰਥਿਕਤਾ ਜਿਹੜੇ ਤੌਰ ਤੇ ਉਹਨੂੰ ਖਤਮ ਕਰਨ ਦੀ ਜ਼ਰੂਰਤ ਆ, ਉਹ ਕਾਣੀ ਵੰਡ ਦਾ ਮਸਲਾ ਖਤਮ ਕਰਨ ਦਾ ਮਸਲਾ, ਕਾਣੀ ਵੰਡ ਨੂੰ। ਔਰ ਜਿਹੜਾ ਸੁਪਰ ਸਟਰਕਚਰ 'ਚ ਆ, ਉਹਨੂੰ ਜਿਹੜਾ ਸੱਭਿਆਚਾਰ ਰਾਹੀਂ ਉਹਨੂੰ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗ੍ਰੈਜੂਅਲੀ ਐਲੀਮੀਨੇਟ ਕਰਨ ਦਾ ਮਸਲਾ, ਇਸ ਤੋਂ ਬਿਨਾਂ ਜਿਹੜਾ ਇਹਨੂੰ ਖਤਮ ਆ ਉਹ ਨਹੀਂ ਕੀਤਾ ਜਾ ਸਕਦਾ। ਤੇ ਆਪਣੇ ਆਪ ਨੂੰ ਜਿਹੜੇ ਸੋ ਕਾਲਡ ਮਸੀਹੇ ਵੀ ਕਹਾਉਂਦੇ ਆ ਦਲਿਤਾਂ ਦੇ, ਉਹ ਦੱਸਣ ਉਹਨਾਂ ਕੋਲ ਕੀ ਪ੍ਰੋਗਰਾਮ ਆ, ਜਾਂ ਜਿਹੜੇ ਕੋਈ ਕਮਿਸ਼ਨ ਬਣਦੇ ਆ ਜਾਂ ਜਿਹੜੀਆਂ ਕੋਈ ਸਰਕਾਰਾਂ ਦਾਅਵੇ ਕਰਦੀਆਂ, ਕਿਤੇ ਉਹਨਾਂ ਨੇ ਕਿਤੇ ਜਾਤ ਪਾਤ ਦਾ ਕੰਡਾ ਭੋਰਨ ਲਈ ਵੀ ਕੋਈ ਉਹ ਜਿਹੜਾ ਸੰਘਰਸ਼ ਕੀਤਾ ਹੋਵੇ ਜਾਂ ਕੋਈ ਕੋਈ ਪ੍ਰੋਗਰਾਮ ਦਿੱਤਾ ਹੋਵੇ ਵੀ ਸਾਡੇ ਕੋਲ ਆਹ ਪ੍ਰੋਗਰਾਮ ਆ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਬੇਸ ਦੇ ਵਿੱਚੋਂ ਵੀ ਖਤਮ ਕਰਨਾ ਜ਼ਰੂਰੀ ਆ ਤੇ ਸੁਪਰ ਸਟਰਕਚਰ ਦੇ ਵਿੱਚੋਂ ਵੀ ਖਤਮ ਕਰਨਾ ਜ਼ਰੂਰੀ ਆ।
ਅੱਛਾ, ਆਮ ਆਦਮੀ ਪਾਰਟੀ ਦਾ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਵੱਲੋਂ ਕੱਲ੍ਹ ਪ੍ਰਦਰਸ਼ਨ ਵੀ ਕੀਤਾ ਗਿਆ ਰਾਜਾ ਵੜਿੰਗ ਖਿਲਾਫ। ਕੀ ਆਮ ਆਦਮੀ ਪਾਰਟੀ ਜੋ ਕੱਲ੍ਹ ਪ੍ਰਟੈਂਡ ਕਰ ਰਹੀ ਹੈ, ਵਾਕਈ ਇਹ ਦਲਿਤਾਂ ਦੇ ਨਾਲ, ਐਸਸੀ ਲੋਕਾਂ ਦੇ ਨਾਲ ਖੜਦੀ ਹੈ?
ਆਮ ਆਦਮੀ ਪਾਰਟੀ ਦਾ ਤਾਂ ਮਨਿੰਦਰ ਜੀ ਇਹ ਆ, ਇਹਨਾਂ ਨੇ ਤੁਸੀਂ ਇੱਕ ਕੰਮ ਦੱਸ ਦਿਓ ਜਿਹੜਾ ਐਸਸੀ ਕਮਿਊਨਿਟੀ ਲਈ ਕੀਤਾ ਹੋਵੇ, ਇੱਕ ਇੱਕ ਗਿਣਾ ਦਿਓ ਸਿੰਗਲ ਕੰਮ ਤੇ ਸਿੰਗਲ ਮੀਟਿੰਗ ਜਿਹੜੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ ਜੇ ਇੱਕ ਵੀ ਕੀਤੀ ਹੋਵੇ ਭਗਵੰਤ ਮਾਨ ਨੇ, ਤੇ ਉਹ ਦੱਸ ਦਿਓ। ਇਹਨਾਂ ਨੇ ਤਾਂ ਤੁਸੀਂ ਇਹ ਛੱਡੋ, ਕੰਮ ਕਰਨਾ ਤਾਂ ਛੱਡੋ, ਇਹਨਾਂ ਨੇ ਹੁਣ ਤੱਕ ਹਾਅ ਦਾ ਨਾਅਰਾ ਤੱਕ ਨਹੀਂ ਮਾਰਿਆ। ਆ ਹੜ੍ਹਾਂ ਦੇ ਵਿੱਚ ਸਾਰਿਆਂ ਦੇ ਨੁਕਸਾਨ ਹੋਇਆ, ਮਜ਼ਦੂਰਾਂ ਬਾਰੇ ਭਗਵੰਤ ਮਾਨ ਸਾਹਿਬ ਨੇ ਜਿਹੜਾ ਉਹ ਚੁੱਪ ਵੱਟ ਗਏ, ਉਹਨਾਂ ਲਈ ਕੋਈ ਪੈਕੇਜ ਦਾ ਐਲਾਨ ਨਹੀਂ ਕੀਤਾ। ਘਰ ਡਿੱਗ ਪਏ ਉਹਨਾਂ ਦੇ, ਉਹਨਾਂ ਲਈ ਕੋਈ ਕੋਈ ਐਲਾਨ ਨਹੀਂ ਕੀਤਾ। ਕਿਸਾ ਦਿੱਤਾ ਤਾਂ ਕਿਸਾਨਾਂ ਨੂੰ ਵੀ ਕੁਛ ਨਹੀਂ, ਐਲਾਨ ਹੀ ਕੀਤੇ ਇਕੱਲੇ, ਮਦਦ ਤਾਂ ਆਪ ਕੀਤੀ ਹੈ, ਕਿਸਾਨ ਜਥੇਬੰਦੀਆਂ ਨੇ ਕੀਤੀ, ਲੋਕਾਂ ਨੇ ਕੀਤੀ ਹੈ। ਪਰ ਮਜ਼ਦੂਰ ਵੀ ਕਹਿੰਦੇ ਰਹੇ ਵੀ ਸਾਡਾ ਨੁਕਸਾਨ ਹੋਇਆ, ਉਹਨਾਂ ਲਈ ਕੋਈ ਐਲਾਨ ਜਿਹੜਾ ਇਹਨਾਂ ਨੇ ਕੀਤਾ ਨਹੀਂ ਹੈ। ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਹੀਜ ਆ ਹੇਜ ਆ, ਉਹ ਲੋਕਾਂ ਦੇ ਸਾਹਮਣੇ ਨੰਗਾ ਹੈ ਕਿ ਉਹ ਜਦੋਂ ਤਾਂ ਵੋਟਾਂ ਲੈਣੀਆਂ ਸੀ ਉਦੋਂ ਤਾਂ ਕਮੀਆਂ ਦੇ ਵਿਹੜੇ ਦੇ ਗੀਤ ਗਾਉਂਦਾ ਸੀ, ਉਦੋਂ ਤਾਂ ਚੜ੍ਹਦੇ ਸੂਰਜ ਦੱਸਦਾ ਸੀ ਕਮੀਆਂ ਦੇ ਵਿਹੜੇ ਦੇ, ਹਨਾ। ਉਸ ਤੋਂ ਬਾਅਦ ਹੁਣ ਤੱਕ ਸਾਢੇ ਤਿੰਨ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੇ ਸਾਰ ਤੱਕ ਨਹੀਂ ਲਈ ਮਜ਼ਦੂਰਾਂ ਦੀ। ਇਸ ਕਰਕੇ ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਵੀ ਜਿਹੜਾ ਬ੍ਰਾਹਮਣਵਾਦ ਦਾ ਸ਼ਿਕਾਰ ਹੈ, ਤਾਂ ਪਹਿਲਾਂ ਹੀ ਕਹਿੰਦੇ ਰਹੇ ਹਾਂ ਕਿ ਇਹ ਆਰ ਐਸ ਐਸ ਦੀ ਬੀ ਟੀਮ ਆ, ਤੇ ਆਰ ਐਸ ਐਸ ਦੀ ਜਿਹੜੀ ਵਿਚਾਰਧਾਰਾ ਉਹ ਮਨੂ ਸਮ੍ਰਿਤੀ ਨੂੰ ਸੰਵਿਧਾਨ ਬਣਾਉਣਾ ਚਾਹੁੰਦੀ ਹੈ। ਤੇ ਜਿਹੜੇ ਲੋਕ ਮਨੂ ਸਮ੍ਰਿਤੀ ਨੂੰ ਸੰਵਿਧਾਨ ਬਣ ਬਣਾਉਣਾ ਚਾਹੁੰਦੇ ਆ, ਤੇ ਮਨੂ ਸਮ੍ਰਿਤੀ 'ਚ ਤਾਂ ਇਹ ਲਿਖਿਆ ਕਿ ਜਿਹੜਾ ਦਲਿਤ ਨੇ, ਜਿਹੜੇ ਸ਼ੂਦਰ ਨੇ, ਇਹ ਪੈਰ ਦੀ ਜੁੱਤੀ ਆ। ਜਿਹੜੇ ਲੋਕ ਉਹਨੂੰ ਸੰਵਿਧਾਨ ਬਣਾਉਣਾ ਚਾਹੁੰਦੇ ਆ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਉਹ ਦਲਿਤਾਂ ਦੇ ਕਿੰਨੇ ਕੁ ਪੱਖੀ ਹੋਣਗੇ। ਤੇ ਇਹ ਸਾਡੀ ਬਿਲਕੁਲ ਕਲੀਅਰ ਕੱਟ ਸਮਝ ਆ ਕਿ ਜਿਹੜੇ ਇਹ ਆਮ ਆਦਮੀ ਪਾਰਟੀ ਆ, ਕੇਜਰੀਵਾਲ ਹੋਣੀ ਆ, ਇਹ ਆਰ ਐਸ ਐਸ ਦੀ ਹੀ ਬੀ ਟੀਮ ਆ।
ਜੀ, ਬਹੁਤ ਬਹੁਤ ਧੰਨਵਾਦ।
Thank you sir.
ਤਾਂ ਗੱਲਬਾਤ ਕੀਤੀ ਮੰਗਾ ਸਿੰਘ ਆਜ਼ਾਦ ਦੇ ਨਾਲ ਇਸ ਮੁੱਦੇ ਨੂੰ ਲੈ ਕੇ। ਉਹਨਾਂ ਨੇ ਰਾਜਾ ਵੜਿੰਗ ਤੇ ਜਿੱਥੇ ਸਖਤ ਟਿੱਪਣੀ ਕੀਤੀ ਹੈ, ਜਿੱਥੇ ਨਾਲ ਹੀ ਉਹਨਾਂ ਨੇ SC ਕਮਿਸ਼ਨ ਨੂੰ ਵੀ ਕਰੜੇ ਹੱਥੀਂ ਲਿਆ ਕਿ SC ਕਮਿਸ਼ਨ ਵੀ ਮਾਮਲੇ ਚੁਣ ਚੁਣ ਕੇ ਲੈਂਦਾ ਹੈ, ਚਿੱਠਾ ਹਾਥੀ ਸਾਬਤ ਹੁੰਦਾ। ਜਿੱਥੇ ਅਸਲ 'ਚ ਦਲਿਤਾਂ ਤੇ ਜ਼ੁਲਮ ਹੁੰਦਾ ਉੱਥੇ ਚੁੱਪ ਬਹਿ ਜਾਂਦਾ ਹੈ, ਤੇ ਜਿੱਥੇ ਕੋਈ ਵਿਰੋਧੀ ਹੋਵੇ ਜਾਂ ਕਮਜ਼ੋਰ ਬੰਦਾ ਸਾਹਮਣੇ ਹੋਵੇ ਉੱਥੇ ਐਕਟਿਵ ਹੋ ਜਾਂਦਾ। ਤੇ ਨਾਲ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਐਸਸੀ ਲੋਕਾਂ ਪ੍ਰਤੀ ਹੇਜ ਆ, ਉਹਨੂੰ ਵੀ ਉਹਨਾਂ ਨੇ ਨੰਗਾ ਕੀਤਾ। ਉਮੀਦ ਕਰਦੇ ਹਾਂ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।